ਮੁੰਡਿਆਂ ਦਾ ਗਰੁੱਪ, ਪਰ ਸੁਨਿਆਰੇ ਦੇ ਘਰ ਜਦੋਂ ਹੋਇਆ ਦਾਖਲ ਤਾਂ ਦੋ ਨੂੰ ਲਿਆ ਦਬੋਚ, ਬਾਕੀ ਚਾਰ ਹੋ ਗਏ ਫਰਾਰ। ਮਾਮਲਾ ਫਤਿਹਗੜ੍ਹ ਚੂੜੀਆਂ ਬਟਾਲਾ ਰੋਡ ਤੇ ਸਥਿਤ ਪਿੰਡ ਘਣੀਏ ਕੇ ਬਾਂਗਰ ਦਾ, ਜਿੱਥੇ ਕਿ ਉਸ ਵੇਲੇ ਹੰਗਾਮਾ ਦੇਖਣ ਨੂੰ ਮਿਲਿਆ ਤੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਸੁਨਿਆਰੇ ਦੇ ਘਰ, ਸੁਨਿਆਰਾ ਜਿਸ ਦਾ ਨਾਮ ਇੰਦਰਜੀਤ ਸਿੰਘ ਲਵਲੀ ਆ, ਉਸ ਦੇ ਘਰ ਕੁਝ ਲੜਕੇ ਆ ਪਏ। ਉਸ ਦੇ ਘਰ ਕੁਝ ਲੜਕੇ ਜਦੋਂ ਦਾਖਲ ਹੋਏ ਤਾਂ ਉਹਨਾਂ ਦੀਆਂ ਇਕੱਲੀਆਂ ਔਰਤਾਂ ਹੀ ਘਰ ਦੇ ਵਿੱਚ ਮੌਜੂਦ ਸਨ। ਤਾਂ ਉਹਨਾਂ ਦੇ ਘਰ ਆ ਕੇ ਕਹਿਣ ਲੱਗੇ, ਤੁਹਾਡੇ ਲੜਕੇ ਦਾ ਕੰਡਾ ਕੱਢ ਦੇਣਾ। ਤੇ ਫਿਰ ਕੀ ਹੋਇਆ, ਉਹਨਾਂ ਨੇ ਫੋਨ ਖੜਕਾ ਦਿੱਤੇ। ਫੋਨ ਖੜਕਾਉਣ ਤੋਂ ਬਾਅਦ ਦੋਹੇ ਧਿਰਾਂ ਦੀ ਜਿਹੜੀ ਇੰਨੇ ਬਹਿਸਬਾਜ਼ੀ ਚੱਲਦੀ ਰਹੀ ਤੇ ਫਿਰ ਇੰਨੇ ਦੇ ਵਿੱਚ ਬੰਦੇ ਵੀ ਘਰੇ ਪਹੁੰਚ ਚੁੱਕੇ ਜਿਹੜੇ ਸੁਨਿਆਰੇ ਦੇ ਸੀ। ਤਾਂ ਫਿਰ ਉਹਨਾਂ ਦੋ ਲੜਕਿਆਂ ਨੂੰ ਛੇਆਂ ਵਿੱਚੋਂ ਕਾਬੂ ਕਰ ਲਿਆ ਜਿਹੜੇ ਕਹਿੰਦੇ ਸੀ ਤੁਹਾਡੇ ਲੜਕੇ ਦਾ ਕੰਡਾ ਕੱਢਣਾ। ਤਾਂ ਫਿਰ ਸੁਨਿਆਰੇ ਦੇ ਪਰਿਵਾਰ ਨੇ ਉਹਨਾਂ ਦਾ ਹੀ ਕੰਡਾ ਕੱਢ ਦਿੱਤਾ। ਤੇ ਇਸ ਤੋਂ ਬਾਅਦ ਜਿਹੜੀ ਆ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ। ਮੌਕੇ ਦੇ ਉੱਤੇ ASI Sukhwinder Singh police party ਦੇ ਨਾਲ ਪਹੁੰਚ ਗਏ। ਫੜੇ ਗਏ ਲੜਕਿਆਂ ਨੂੰ ਪੁਲਿਸ ਚੌਂਕੀ ਲੈ ਗਏ ਅਤੇ ਮੌਕੇ ਤੇ DSP Vipan Kumar ਵੀ ਪਹੁੰਚ ਗਏ, ਸਾਰੀ ਘਟਨਾ ਦਾ ਜਾਇਜ਼ਾ ਲਿਆ। ਇਸ ਸੰਬੰਧੀ ਇੰਦਰਜੀਤ ਸਿੰਘ ਲਵਲੀ ਅਤੇ ਉਹਨਾਂ ਦੀਆਂ ਔਰਤਾਂ ਨੇ ਕਥਿਤ ਤੌਰ ਤੇ ਦੋਸ਼ ਲਗਾਏ ਕਿ ਉਹਨਾਂ ਦੇ ਘਰ ਜਿਹੜੇ ਲੜਕਿਆਂ ਨੇ ਉਹਨਾਂ ਨੂੰ ਆ ਕੇ ਉਹਨਾਂ ਦੇ ਬੇਟੇ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਹੁਣ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕੀ ਕੁਝ ਕਹਿ ਰਹੇ ਹਨ ਸੁਨਿਆਰਾ, ਉਹਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਣਾ ਤੇ ਨਾਲ ਹੀ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਵਿੱਚ ਕਿਹੋ ਜਿਹੀ ਕਾਰਵਾਈ ਦੀ ਗੱਲ ਆਖ ਰਹੇ ਨੇ, ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਹਾਂ। ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੇ ਵੱਲੋਂ ਰਿਪੋਰਟ।
ਆਵਾਜ਼ ਆਉਂਦੀ? ਹਾਂਜੀ ਭਾਈ।
ਮੈਂ ਇੰਦਰਜੀਤ ਸਿੰਘ ਲਵਲੀ, ਲਵਲੀ ਜੁਐਲਰ ਦਾ ਮਾਲਕ, ਤੇ ਮੇਰਾ ਪਿੰਡ ਆ ਘਣੀਏ ਬਾਂਗਰ। ਮੈਨੂੰ ਘਰੋਂ ਅੱਜ ਫੋਨ ਆਇਆ ਵੀ ਦੋ ਤਿੰਨ ਗੁੰਡਾ ਅਨਸਰ ਜਿਹੜੇ ਆ ਘਰ ਦਾ ਬੂਹਾ ਖੜਕਾਉਣ ਡਏ ਆ, ਬੂਹਾ ਖੋਲੀਏ ਕਿ ਨਾ? ਮੈਂ ਕਿਹਾ ਨਹੀਂ, ਬਾਹਰੋਂ ਹੀ ਗੱਲ ਸੁਣੋ ਇਹਨਾਂ ਦੀ। ਕਹਿੰਦੇ ਵੀ ਮੇਰੀ ਘਰ ਦੀ ਨੂੰ, ਮੇਰੀ ਘਰ ਵਾਲੀ ਰੁਪਿੰਦਰ ਕੌਰ ਨੂੰ ਕਹਿੰਦੇ ਤੇਰੇ ਮੁੰਡੇ ਦਾ ਕੰਡਾ ਕੱਢ ਦੇਣਾ ਅਸੀਂ। ਮੈਂ ਕਿਹਾ ਵੀ ਕਿਹੜੀ ਗੱਲ ਆ, ਕੀ ਗੱਲ ਹੋ ਗਈ ਆ, ਇਹਨਾਂ ਨੂੰ ਪੁੱਛੋ ਸਹੀ। 10 ਮਿੰਟ ਲੱਗਦੇ ਆ ਜੀ ਫਤਿਹਗੜ੍ਹ ਚੂੜੀਆਂ ਤੋਂ ਆਉਣ ਤੇ, ਤੇ ਮੈਂ ਫੋਨ ਤੇ ਹੀ ਹੋਲਡ ਤੇ ਰਿਹਾ ਉਹਦੇ ਨਾਲ ਆਪਣੀ ਨਾਲ ਦੀ ਦੇ, ਤੇ ਆਣ ਕੇ 6 ਜਣੇ ਜਿਹੜੇ ਭੱਜ ਗਏ ਆ ਮੋਟਰਸਾਈਕਲਾਂ ਦੇ ਉੱਤੇ ਤੇ 2 ਜਣੇ ਸਾਡੇ ਕਾਬੂ ਆਏ ਆ। ਉਹਨਾਂ ਦੋਵਾਂ ਨੂੰ ਅਸੀਂ ਪੁੱਛਣ ਡਏ ਆ ਵੀ ਕੀ ਗੱਲ ਹੋਈ ਆ। ਮੰਨ ਲਓ ਮੇਰਾ ਸੁਨਿਆਰੇ ਦਾ ਕੰਮ ਆ, ਕੋਈ ਲੁੱਟ ਖੋਹ ਹੋ ਜਾਂਦੀ ਆ ਜਾਂ ਮੇਰੇ ਬੱਚੇ ਦਾ ਨੁਕਸਾਨ ਹੋ ਜਾਂਦਾ ਤੇ ਇਹਦਾ ਜ਼ਿੰਮੇਵਾਰ ਕੌਣ ਆ? ਇਹ ਸ਼ਰਾਰਤੀ ਅਨਸਰ ਜਿਹੜੇ ਉਹਦੇ ਜ਼ਿੰਮੇਵਾਰ ਹੋਣਗੇ। ਠੀਕ ਹੈ ਜੀ। ਕੋਈ ਵੀ ਨੁਕਸਾਨ ਹੋ ਜਾਂਦਾ ਮੇਰਾ ਜਾਂ ਮੇਰੇ ਪਰਿਵਾਰ ਦਾ ਤੇ ਇਹ ਦੋਸ਼ੀ ਹੋਣਗੇ। ਜੇ ਇਹਨਾਂ ਦੀ ਕੋਈ ਗੱਲਬਾਤ ਸੀ ਮੈਨੂੰ ਦੱਸ ਦੇ, ਪੁਲਿਸ ਚੌਂਕੀ ਘਣੀਏ ਦੇ ਵਿੱਚ ਹੈਗੀ ਆ, ਥਾਣਾ ਘਣੀਏ ਕੇ ਬਾਂਗਰ ਹੈਗਾ ਹੈ, ਸਾਰਿਆਂ ਨੂੰ ਦੱਸ ਦੇ। ਸਾਡੇ ਹਲਕਾ ਵਿਧਾਇਕ ਬੈਠੇ ਆ, ਉਹਨਾਂ ਨੂੰ ਜਾ ਕੇ ਦੱਸ ਦੇ ਵੀ ਸਾਡੀ ਆਹ ਗੱਲ ਹੋਈ ਹੈ ਜੀ। ਇਹਨਾਂ ਨੂੰ ਕਿਸੇ ਨੂੰ ਦੱਸਣ ਦੀ ਗੱਲ ਹੀ ਨਹੀਂ ਸਮਝੀ, ਸਿੱਧਾ ਆ ਕੇ ਜਨਾਨੀਆਂ ਨੂੰ ਧਮਕੀਆਂ ਵੀ ਤੇਰੇ ਮੁੰਡੇ ਦਾ ਅਸੀਂ ਕੰਡਾ ਕੱਢ ਦੇਣਾ। ਤੇ ਜੇ ਮੇਰੇ ਮੁੰਡੇ ਦਾ ਨੁਕਸਾਨ ਹੁੰਦਾ ਜਾਂ ਸਾਡੀ ਦੁਕਾਨ ਦਾ ਨੁਕਸਾਨ ਹੁੰਦਾ ਜਾਂ ਸਾਡਾ ਨੁਕਸਾਨ ਹੁੰਦਾ ਤੇ ਇਹ ਦੋਸ਼ੀ ਹੋਣਗੇ।
ਠੀਕ ਹੈ ਜੀ, ਇਹ ਮੇਰੀ ਛੋਟੀ ਧੀ ਆ। ਆ ਜਾਓ ਇੱਧਰ। ਇਹ ਜਿਨ੍ਹਾਂ ਨੂੰ ਧਮਕੀਆਂ ਦਿੱਤੀਆਂ, ਉਹ ਤੁਹਾਡੇ ਸਾਹਮਣੇ ਆ ਰਹੇ ਆ।
ਆ ਵੇਖੋ, ਸਾਡਾ ਮਹੱਲਾ ਸਾਰਾ ਉਸ ਟਾਈਮ ਚੌਂਕ 'ਚ ਖਲੋਤੇ ਸੀ।
ਇੱਕਦਮ
ਇਹਨਾਂ ਨੇ ਐਡੀ ਗੁੰਡਾਗਰਦੀ ਫੜੀ ਆ ਵੀ ਕਹਾਣੀ।
ਭਾਈ, ਤੁਸੀਂ ਲਾਣਾ ਕਿਹਨੇ ਮਾਈਕ ਆਪਣਾ?
ਜਵਰਾਜ ਦੀ ਮਦਰ ਆ। ਇਹ ਪੰਜ ਛੇ ਜਣੇ ਮੁੰਡੇ ਮੇਰੇ ਘਰ ਆਏ ਆ 2:40 ਤੇ ਆ ਕੇ ਨਾ ਦਰਵਾਜ਼ਾ ਖੜਕਾਇਆ। ਮੈਂ ਦਰਵਾਜ਼ਾ ਖੋਲਿਆ ਏ। ਮੈਨੂੰ ਆਂਦੇ ਆ ਵੀ ਜਵਰਾਜ ਦਾ ਘਰ ਇਹੋ ਹੀ ਆ? ਮੈਂ ਕਿਹਾ ਹਾਂਜੀ। ਆਖੇ ਉਹ ਠਾਰ ਲੈ ਕੇ ਗਿਆ ਅੱਡੇ ਤੇ ਆਂਟੀ ਜੀ। ਮੈਂ ਕਿਹਾ ਹਾਂ ਪੁੱਤ, ਕੀ ਗੱਲ ਹੋਈ ਆ? ਆਂਦੇ ਵੀ ਉਹਨੂੰ ਨਾ ਸਮਝਾ ਲਓ, ਉਹਦਾ ਇੱਕ ਅੱਧੇ ਦਿਨ ਚ ਕੰਡਾ ਕੱਢ ਦੇਣਾ ਜੇ। ਅਸੀਂ ਦੱਸਣ ਆਏ ਆ।
ਬਸ।
ਤੁਹਾਨੂੰ ਸਿਰਫ ਤੁਹਾਨੂੰ ਸਿਰਫ ਵਾਰਨਿੰਗ ਦਿੱਤੀ ਆ ਬਸ।
ਬਸ ਇਹਦੀ ਗੱਲ। ਹੋਰ ਨਹੀਂ ਕੋਈ ਗੱਲ।
ਬਸ ਇੰਨੀ ਗੱਲ ਇਹਨਾਂ ਨੇ ਮੇਰੇ ਤੇ ਮੇਰੇ ਰੰਗ ਉੱਡ ਗਏ ਇੱਕਦਮ ਵੀ ਪਤਾ ਨਹੀਂ ਕੀ ਗੱਲ।
ਇਹ ਫੋਨ ਤੇ ਮੇਰੇ ਨਾਲ ਹੋਲਡ ਸੀ ਜੀ ਉਦੋਂ। ਸਾਡੀ ਗੱਲ ਸੁਣ ਲਈ।
ਸਾਡੇ ਉਹ ਘਰ ਦੇ ਬੰਦੇ ਬੈਠੇ ਆ, ਉਹ ਦੱਸਣਗੇ ਕੀ ਕਾਰਵਾਈ ਕਰਨੀ ਹੈ ਤੇ ਬੰਦਿਆਂ ਨੇ ਗੱਲਾਂ ਕਰਨੀਆਂ। ਜੋ ਕੁਝ ਸਾਨੂੰ ਪਤਾ ਹੈ, ਉਹ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਬੜੀ ਕਲੀਅਰਲੀ। ਸਾਡਾ ਬਿਜ਼ਨਸ, ਸਾਡਾ ਆਪਣਾ ਘਰ ਦਾ ਬਿਜ਼ਨਸ ਹੈ। ਘਰ ਚ ਇਕੱਲੀਆਂ ਨਹੀਂ। ਮੈਂ 5 ਮਿੰਟ ਪਹਿਲਾਂ ਆਪਣੇ ਬੱਚਿਆਂ ਨੂੰ ਲੈਣ ਵਾਸਤੇ ਸਕੂਲ ਗਈ, ਮੇਰੀ ਜਠਾਣੀ ਘਰ ਇਕੱਲੀ। ਕੀ ਪਤਾ ਹੁਣ ਕੌਣ ਕਿਹੜੇ ਮਾਈਂਡ ਨਾਲ ਆਇਆ ਵਾ, ਸਾਨੂੰ ਤਾਂ ਨਹੀਂ ਨਾ ਪਤਾ।
ਹਾਂਜੀ, ਇਹ ਪਹਿਲਾ ਚਾਂਸ ਹੈ? ਪਹਿਲਾਂ ਕੋਈ ਇਦਾਂ ਦੀ ਵਾਰਦਾਤ ਹੋਈ ਹੈ?
ਨਹੀਂ, ਇਹ ਸਾਡਾ ਪਹਿਲਾ ਚਾਂਸ। ਹਾਂ, ਸਾਡਾ ਸਾਰਾ ਮਹੱਲਾ ਨਾਲ ਬੈਠਾ ਸੀ। ਮਹੱਲੇ ਵਾਲਿਆਂ ਨੂੰ ਪੁੱਛੋ ਤਾਂ ਬਿਆਨ।
ਹਾਂਜੀ, ਲਵਪ੍ਰੀਤ ਸਿੰਘ ਨਾਮ ਮੇਰਾ।
ਲਵਪ੍ਰੀਤ ਜੀ, ਕੀ ਗੱਲ ਹੋਈ ਸਰ?
ਸਰ, ਸਾਡੇ ਤੇ ਮਤਲਬ ਉਹ ਹੈਗੀ ਸੀ, ਮਤਲਬ ਕਿ ਇੱਧਰ ਪਰਿਵਾਰ ਦੇ ਵਿੱਚ ਆਪਣੇ ਭੈਣ ਵੱਲੋਂ ਉਧਰੋਂ ਹੈਗੇ ਸੀ। ਉਹ ਮੁੰਡੇ ਨੇ ਇਹਨਾਂ ਨੂੰ ਬੁਲਾਇਆ, ਇਹਨਾਂ ਨੇ ਇਹੋ ਮੁੰਡਿਆਂ ਨੂੰ। ਇਹ ਘੱਟੋ ਘੱਟ 15-20 ਜਣੇ ਸੀ। ਘਰ ਹਰ ਮਤਲਬ ਦਾਤ ਦੂਤ ਲਿਆ ਕੇ ਗੇਟ ਗੂਟ ਭੰਨਿਆ ਸਾਰਿਆਂ ਨੇ, ਚੀਜ਼ ਵਿਸ਼ੇ ਸਾਰੇ ਇਹਨਾਂ ਕੋਠੀ ਸਾਡੇ ਭੰਨੇ।
ਇਸ ਤਰ੍ਹਾਂ ਗੱਲ ਆ ਕੋਈ?
ਤਾਂ ਇਹ ਕੀਤੀ ਸੁਣਵਾਈ ਪੰਨੂ ਸਾਹਿਬ ਨੇ, ਸਾਡੀ ਕਿਹੜੀ ਸੁਣੀ ਸੀ ਇਹ ਗੱਲ?
ਸਾਡੇ ਬੱਚਾ ਘਰ ਹੀ।
ਇਹਨੂੰ ਹੋ ਗਏ 3 ਕੁ ਮਹੀਨੇ।
ਅੱਜ ਵੀ ਕੋਈ ਭੰਨ
ਨਹੀਂ, ਅੱਜ ਤੇ ਨਹੀਂ ਕੀਤੀ, ਪਹਿਲਾਂ ਹੋਈ ਸੀ।
ਅੱਜ ਦੱਸਣੀ ਆਏ ਆ ਜੇ।
ਹਾਂਜੀ।
ਪਹਿਲਾਂ ਇਹਨਾਂ ਨੇ ਘਰ ਪੁੱਛਿਆ ਵੀ।
ਜਗਸ਼ੀਰ ਸਿੰਘ। ਜਗਸ਼ੀਰ ਸਿੰਘ।
ਜਗਦੀਸ਼ ਹੈ?
ਜਗਸ਼ੀਰ।
ਦਗਸ਼ੀਰ?
ਜਗਸ਼ੀਰ।
ਜਗਸ਼ੀਰ।
ਹਾਂਜੀ।
ਕਿਹੜਾ ਪਿੰਡ?
ਮੇਰਾ ਲੰਗਰਵਾਲ।
ਲੰਗਰਵਾ।
ਹਾਂਜੀ।
ਤੇ ਕੀ ਇੱਧਰ ਕਿੱਧਰ ਆਏ ਸੀ?
ਇੱਧਰ ਉਹ ਆਪਣੇ ਲੜਾਈ ਹੋਈ ਸੀ ਮੁੰਡੇ ਦੀ।
ਕਿਹੜੇ ਦੀ?
ਉਹਦੇ ਨਾਲ ਉਹ ਪਿੱਛੇ ਜਿਹੜਾ।
ਕੀ ਨਾਂ?
ਇਸ਼ਾਨ।
ਅੱਛਾ।
ਤੇ ਇਹਨਾਂ ਗੱਲ ਹੋਈ ਸੀ ਤੇ ਉੱਥੇ ਆਪਣੇ ਘਣੀ ਅੱਡੇ ਤੇ ਖਲੋਤੇ ਆ ਤੇ ਉਹ ਫਿਰ ਇਹਦੀ ਤੇ ਇਹਦੀ ਲੜਾਈ ਹੋ ਗਈ ਦੋਵਾਂ ਦੀ। ਉਹ ਫਿਰ ਇਹ ਚੱਲ ਗਏ, ਇਹ ਸਾਰੇ ਚੱਲ ਗਏ ਤੇ ਬਾਅਦ ਚੋਂ ਅਸੀਂ ਇੱਥੇ ਆ ਗਏ ਤੇ ਇੱਥੇ ਆ ਕੇ ਬਸ ਇਹਨਾਂ ਨੂੰ ਦੱਸਿਆ ਵੀ ਉਹ ਇਦਾਂ ਲੜਾਈ ਹੋਈ ਤਾਂ ਉਹਨਾਂ ਕਹਿੰਦਾ ਨਾਲ ਲੜੋ।
ਤੁਸੀਂ ਦੱਸਣ ਹੀ ਆਏ?
ਹਾਂਜੀ।
ਤੇ ਫਿਰ ਇਹਨਾਂ ਫੜ ਲਿਆ। ਕਿੰਨੇ ਜਣੇ ਆਏ ਸੀ?
ਕੌਣ?
ਤੁਸੀਂ ਇੱਥੇ ਕਿੰਨੇ ਜਣੇ ਆਏ? ਇੱਥੇ ਕਿੰਨੇ ਜਣੇ ਆਏ?
ਕੌਣ ਕੌਣ?
ਨਹੀਂ ਨਾ, ਉਹ 8 ਜਣੇ ਕਹਿਣ ਦੇ।
ਦੋਵੇਂ ਨਹੀਂ, ਉਹ ਕੈਮਰੇ ਸੀਸੀਟੀਵੀ ਫੁਟੇਜ ਹੈਗੀ ਆ।
ਕੌਣ ਕੌਣ ਸੀ?
ਘਰੇ ਵੀ ਕੈਮਰੇ ਲੱਗੇ, ਇੱਥੇ ਵੀ ਲੱਗੇ ਆ।
ਨਹੀਂ ਬੇਟਾ, ਦੱਸ ਦੋ, ਕੋਈ ਗੱਲ ਨੀ।
ਚਾਰ ਜਣੇ।
ਸਾਰੇ ਥਾਣੇ ਜਾਣਾ, ਆਓ ਯਾਰ ਪੰਜ ਤੁਸੀਂ ਦੱਸ ਲੜਨੀ ਹੈ, ਦੱਸਣ ਆਏ?
ਅੱਗੇ ਥੱਲੇ ਆ ਓਏ।
ਦੋ ਰਾਹ ਦੱਸਣ ਆਏ, ਜਿਹੜੇ ਦੋ ਜਣੇ ਨਾ ਬਾਹਰੋਂ, ਉਹਨਾਂ ਨੂੰ ਰਾਹ ਦੱਸਣਾ ਵੀ ਆਹ ਘਰ ਹੈ ਇਹਨਾਂ ਦਾ।
ਆ ਹਾਂ ਪੁੱਤ, ਕੀ ਨਾਂ ਤੇਰਾ?
ਨਾਮ ਮੇਰਾ ਜਰਮਨਦੀਪ ਸਿੰਘ।
ਹੈ?
ਜਰਮਨਦੀਪ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਸੀੜਾ ਜੀ।
ਕੀ ਇੱਥੇ ਕਿੱਧਰ ਆਏ?
ਇੱਥੇ ਦੱਸਣ ਹੀ ਆਏ ਆ ਵੀ ਮਤਲਬ ਤੁਹਾਡਾ ਮੁੰਡਾ ਇਦਾਂ ਲੜਨ ਡਿਆ, ਚਲੋ ਆਂਟੀ ਉਹਨੂੰ ਸਮਝਾਓ, ਮਤਲਬ ਨਾ ਗੱਲ ਕਰੀਏ ਕੋਈ, ਜਿਹੜੀ ਘਰ ਬੈਠੇ ਨਿਬੜ ਜਾਣੀ ਉਹ ਵਧੀਆ ਵਾ।
ਅੱਛਾ, ਤੇ
ਬਸ ਇਹ ਗੱਲ ਵੀ ਅਸੀਂ ਇੱਥੇ ਆਏ ਆ ਤੇ ਅਸੀਂ ਅੰਦਰ ਬੈਠੇ ਆ, ਇਹਨਾਂ ਕੁੱਟਿਆ ਵਾ।
ਕਿੰਨੇ ਜਣੇ ਆਏ ਸੀ?
ਹਾਂਜੀ।
ਕਿੰਨੇ ਜਣੇ?
ਅਸੀਂ ਆਏ ਆ ਇੱਥੇ ਆਪਾਂ ਚਾਰ ਜਣੇ ਆ ਜੀ।
ਇਹ ਚਾਰੇ ਜਣੇ ਦੱਸਣ ਹੀ ਆਏ ਸੀ?
ਹਾਂਜੀ।
ਚਾਰੇ ਜਣੇ ਇਹਨਾਂ ਨੂੰ ਦੱਸਣ ਹੀ ਆਏ?
ਨਹੀਂ, ਉਹ ਦੋ ਜਣੇ ਜਿਨ੍ਹਾਂ ਰਾਹ ਦੱਸਿਆ ਉਹਨੂੰ।
ਤੇ ਪਹਿਲਾਂ ਉੱਥੇ ਪਹਿਲਾਂ ਕੀ ਗੱਲ ਹੋਈ ਤੁਹਾਡੀ ਇਸ ਤੋਂ ਪਹਿਲਾਂ?
ਪਹਿਲਾਂ ਇਹਦੇ ਨਾਲ ਤਾਂ ਨਹੀਂ ਕੋਈ ਗੱਲ ਹੋਈ, ਇਹ ਕਿਸੇ ਹੋਰ ਤੋਂ ਪੈਣ ਡਿਆ ਸਾਨੂੰ।
ਨਹੀਂ ਚਲੋ ਜੀ, ਉਹ ਤੇ ਫਿਰ ਤੁਸੀਂ ਉਹਨਾਂ ਨਾਲ ਕਰਨੀ ਸੀ ਨਾ, ਇਹਦੇ ਨਾਲ ਕਿੱਧਰ ਆਏ ਸੀ?
ਇਹ ਪਿਆ ਪਹਿਲਾਂ ਨੂੰ ਮਤਲਬ ਵੀ ਉਥੋਂ ਜਦੋਂ ਗੱਲ ਉੱਥੇ ਲੜਾਈ ਹੋਈ ਆ।
ਇਹ ਮੁੰਡੇ ਦਾ ਕੀ ਨਾਂ?
ਇਹਦਾ ਨਾਂ ਕੀ ਹੈ? ਇਹਦਾ ਯੁਵਰਾਜ।
ਇਹ ਕਿਸੇ ਦੀ ਲੜਾਈ 'ਚ ਪਿਆ ਸੀ?
ਹਾਂਜੀ, ਇਹ।
ਥੋੜਾ ਮਾਈਕ ਤੋਂ ਨਾ ਭਾਈ। ਹਾਂਜੀ।
ਡਿਪਟੀ ਸਾਹਿਬ, ਕੀ ਇਹ ਸਾਰੀ ਘਟਨਾ ਤੇ ਕੀ ਤਫਤੀਸ਼ ਹੋਈ ਹੈ ਤੇ ਜਾਂਚ ਕਿਸ ਤਰੀਕੇ ਨਾਲ ਚੱਲ ਰਹੀ ਹੈ?
ਸਾਨੂੰ ਹੁਣੇ ਹੀ ਪਤਾ ਲੱਗਾ ਸੀ ਕਿ ਕੁਝ ਲੜਕੇ ਨੇ, ਇਹ ਪੜ੍ਹਨ ਵਾਲੇ ਲੜਕੇ ਨੇ, ਇਹਨਾਂ ਦੀ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਵਾ ਘਣੀ ਬੰਗਰ। ਅਸੀਂ ਇੱਥੇ ਪਹੁੰਚੇ ਹਾਂ, ਪਹੁੰਚ ਕੇ ਵੈਰੀਫਾਈ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ, ਇਹਦੀ ਤਹਿ ਤੱਕ ਜਾਵਾਂਗੇ ਕਿ ਇਹ ਝਗੜਾ ਕਿਉਂ ਹੋਇਆ। ਜਿਸ ਨੇ ਵਾਧਾ ਕੀਤਾ ਉਸ ਨੂੰ ਅਸੀਂ ਉਸ ਦੇ ਖਿਲਾਫ ਕਾਰਵਾਈ ਕਰਾਂਗੇ।
ਕਹਿਣਾ ਉਹਨਾਂ ਦਾ ਕਿ ਸਾਡੇ ਘਰ ਆ ਕੇ ਪਏ ਨੇ।
ਮੈਂ ਕਿਹਾ ਪੜਤਾਲ ਕਰ ਰਹੇ ਹਾਂ ਨਾ ਅਸੀਂ।
ਜੀ।
ਅਸੀਂ ਜਾਵਾਂਗੇ, ਸੀਸੀਟੀਵੀ ਫੁਟੇਜ ਵੀ ਦੇਖਾਂਗੇ, ਇਹਨੂੰ ਪੂਰੀ ਇਹਦਾ ਤਹਿ ਤੱਕ ਜਾ ਕੇ ਇਹਦੀ ਅਸੀਂ ਤਫਤੀਸ਼ ਕਰਾਂਗੇ।
ਦੱਸਿਆ ਕੁਛ ਉਹਨਾਂ ਨੇ, ਕਿੰਨੇ ਕੁ ਮੁੰਡੇ ਗਏ ਸੀ ਉਹਨਾਂ ਦੇ ਘਰ?
ਮੈਂ ਕਿਹਾ ਇਹ ਇਨੀਸ਼ੀਅਲ ਸਟੇਜ ਹੈਗੀ ਆ, ਕਾਫੀ ਲੋਕ ਆਏ ਆ, ਜ਼ਿਆਦਾ ਟਾਈਮ ਨਹੀਂ ਮਿਲਿਆ, ਅਸੀਂ ਕਰ ਰਹੇ ਹਾਂ।